ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Shonki Pb 30 channel ਦੇ ਨਾਲ। ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ sangu tumana, Faridkot ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਬਾਈ ਕੋਲੇ ਪੰਜ ਨਗ ਵਿਕਾਊ ਆ। ਸਾਰੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿੰਨੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਕਰ ਲਿਓ ਫੋਲੋ, ਤੇ ਲੈਂਦੇ ਆ ਸਾਰੀ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਮ ਦੱਸਿਓ ਜੀ।
ਗੁਰਵਿੰਦਰ ਸਿੰਘ ਜੀ, ਸਾਣੋ ਮਲਕੀਤ ਸਿੰਘ, ਨੰਬਰਦਾਰ, ਪਿੰਡ sangu tumana ਜੀ।
ਠੀਕ ਹੈ ਬਾਈ, ਤੇ ਬਾਈ ਆਪਣਾ ਮੋਬਾਈਲ ਨੰਬਰ ਵੀ ਦੱਸ ਦਿਓ।
7883 82220।
78883 82220।
ਹਾਂਜੀ।
ਠੀਕ ਹੈ, ਤੇ ਬਾਈ ਆਪਣੇ ਕੋਲੇ ਬੱਕਰੀਆਂ ਇਹ ਕਿੰਨੀਆਂ ਐ ਤੇ ਕਿਹੜੀਆਂ ਕਿਹੜੀਆਂ ਵਿਕਾਊ ਆ?
ਇਹ ਆਪਣੇ ਕੋਲੇ ਜੀ ਤਿੰਨ ਤਾਂ ਬੱਕਰੀਆਂ, ਇੱਕ ਪੱਠ ਆ ਤੇ ਇੱਕ ਬੋਕ ਆ ਜੀ।
ਪੰਜ ਨਗ ਆ ਸਾਰੇ?
ਹਾਂਜੀ ਹਾਂਜੀ।
ਤੇ ਪੰਜੇ ਵਿਕਾਊ ਆ ਬਾਈ?
ਪੰਜੇ ਵਿਕਾਊ ਆ ਜੀ।
ਠੀਕ ਆ, ਤੇ ਆ ਜਿਹੜੀ ਉਰਲੇ ਪਾਸੇ ਮੱਖੀ ਚੀਨੀ ਆ ਜਿਹੜੀ ਬੱਕਰੀ ਆ, ਘੋਨੀ ਆ, ਇਹਦੇ ਬਾਰੇ ਦੱਸਿਓ ਬਾਈ।
ਹਾਂਜੀ ਹਾਂਜੀ।
ਉਰੇ ਨੂੰ ਕਰ ਲਓ ਇਹਨੂੰ ਬੋਝ ਕੇ, ਕੋਈ ਨਹੀਂ। ਲਓ ਵੀ ਮਿੱਤਰੋ, ਇਹ ਘੋਨੀ ਆ ਤੇ ਥਣ ਬਾਈ ਇਹਦਾ ਇੱਕ ਵੱਡਾ ਛੋਟਾ ਜਿਹਾ ਹੈ ਮਾੜਾ ਜਿਹਾ।
ਉਹ ਵੈਸੇ ਹੀ ਆ ਬਈ, ਦੁੱਧ ਦੋਵਾਂ ਚੋਂ ਆਉਂਦਾ।
ਦੁੱਧ ਦੋਵਾਂ ਚ ਆਉਂਦਾ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਥਣਾਂ ਦਾ ਥੋੜਾ ਜਿਹਾ ਵੱਡੇ ਛੋਟੇ ਦਾ ਫਰਕ ਆ, ਦੇਖ ਸਕਦੇ ਹੋ ਤੁਸੀਂ। ਤੇ ਬਾਈ ਇਹ ਗੱਭਣ ਆ ਕਿ ਖਾਲੀ ਆ?
ਇਹ ਗੱਭਣ ਆ ਜੀ।
ਕਿੰਨੇ ਚਿਰ ਦੀ ਗੱਭਣ ਆ ਬਾਈ?
ਇਹ 2 ਕੁ ਮਹੀਨਿਆਂ ਦੇ ਲਗਭਗ, 2 ਮਹੀਨਿਆਂ ਦੀ ਹੈਗੀ, ਇਸੇ ਬੋਕ ਤੋਂ ਗੱਭਣ ਆ ਜੀ।
ਫੁੱਲ ਗਾਰੰਟੀ ਆ ਬਾਈ?
ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਫੁੱਲ ਗਾਰੰਟੀ ਨਾਲ ਗੱਭਣ ਆ। ਕਿੰਨਵਾਂ ਸੂਆ ਬਾਈ ਇਹ?
ਇਹ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ।
ਹਾਂਜੀ।
ਤੇ ਇਹ ਮੁੱਲ ਆਪਾਂ ਇਕੱਠਾ ਹੀ ਦੱਸਣਾ ਸਾਰੀਆਂ ਦਾ ਕਿ ਫੋਨ ਤੇ ਦੱਸੋਗੇ ਅੱਡੋ ਅੱਡੀ?
ਮੁੱਲ ਫੋਨ ਤੇ ਕਰ ਲਾਂਗੇ ਜੀ, ਜਿਵੇਂ ਜਿਵੇਂ ਅਗਲੇ ਨੂੰ ਜਚੂਗਾ ਕਰ ਲਾਂਗੇ।
ਠੀਕ ਆ।
ਹਾਂਜੀ।
ਇੱਕ ਨੰਬਰ ਤੇ ਇਹ ਆ ਗਈ ਆਪਣੀ ਪਹਿਲੀ ਬੱਕਰੀ, ਤੇ ਇਸ ਤੋਂ ਇਲਾਵਾ ਇੱਕ ਆਪਣੇ ਕੋਲੇ ਆਹ ਪੱਠ ਆ, ਇਸੇ ਦੀ ਆ ਬਾਈ?
ਹਾਂਜੀ।
ਕਿੰਨੇ ਚਿਰ ਦੀ ਹੈ ਬਾਈ ਇਹ?
ਇਹ ਹੋਊਗੀ ਬਾਈ ਮੇਰਾ ਖਿਆਲ 3 ਕੁ ਮਹੀਨੇ।
5-4 ਮਹੀਨਿਆਂ ਦੀ।
ਹਾਂ, ਇੰਨੇ ਕੁ ਹੋਊਗੀ, ਤਿੰਨਾਂ ਚਾਰਾਂ ਕੁ ਮਹੀਨਿਆਂ ਦੀ ਹੈਗੀ, ਚਾਰਾਂ।
ਲੈ ਵੀ ਥਣ ਤੁਹਾਨੂੰ ਦਿਖਾ ਦਿੰਨੇ ਆ, ਛੋਟਾ ਛੋਟਾ ਥਣ ਲੱਗਿਆ, ਸਾਫ ਸੁਥਰੀ ਆ ਥੱਲੋਂ। ਤੇ ਇਸੇ ਬੱਕਰੇ ਦੀ ਆ ਬਾਈ ਇਹ?
ਹਾਂਜੀ ਹਾਂਜੀ, ਇਸੇ ਬੱਕਰੇ ਦੀ।
ਲਓ ਵੀ ਬਰੀਡਰ ਕੋਲੇ ਖੜਾ, ਸਿੰਗ ਛੋਟੇ ਛੋਟੇ ਸਿੰਗ ਆ ਇਹਦੇ, ਦੇਖ ਸਕਦੇ ਹੋ ਤੁਸੀਂ। ਤੇ ਇਸ ਤੋਂ ਅੱਗੇ ਆ ਗਿਆ ਬਾਈ ਜੀ ਇੱਕ ਬਰੀਡਰ ਆ ਗਿਆ, ਇਹਨੂੰ ਮਾੜਾ ਜਿਹਾ ਇਹਨੂੰ ਕੱਢਿਓ। ਹਾਂਜੀ, ਲਓ ਵੀ ਮਿੱਤਰੋ, ਆਹ ਬੱਕਰਾ ਹੈ। ਇਹ ਦੰਦੀ ਕਿਵੇਂ ਆ ਬਾਈ?
ਇਹ ਮੇਰਾ ਖਿਆਲ ਬਾਈ ਖੀਰਾ ਹੀ ਆ।
ਵੇਖੋ ਜੀ ਮਾੜਾ ਜਿਹਾ।
ਬਾਕੀ ਆਪਾਂ ਵੇਖਿਆ ਨਹੀਂ ਐਵੇਂ ਹੁਣ ਕਹਿ ਦਈਏ।
ਵੇਖ ਲਓ, ਕੋਈ ਨਹੀਂ, ਵੇਖ ਲਓ, ਦੰਦ ਦੋਂਦਾ ਹੋਊਗਾ, ਥੱਲੇ ਪਾਸੇ ਹੁੰਦੇ ਦੰਦ ਬਾਈ। ਚਾਰ ਆ ਬਾਈ ਦੰਦ, ਚਾਰ ਦੰਦ ਆ ਬਾਈ। ਤੇ ਕਿੰਨੀ ਕੁ ਉਮਰ ਹੈ ਇਹਦੀ ਤਕਰੀਬਨ ਹੋਊਗੀ? ਸਾਲ ਡੇਢ ਸਾਲ ਦੀ ਉਮਰ ਹੋਊਗੀ ਇਹਦੀ।
ਬਸ 1.5 ਸਾਲ ਤੱਕ।
ਠੀਕ ਆ। ਕੰਨ ਕੁੰਨ ਚੰਗਾ, ਨੱਕ ਨਕੌੜਾ ਵੀ ਚੰਗਾ ਹੈ ਤੇ ਸਿੰਗ ਤੁਸੀਂ ਦੇਖ ਸਕਦੇ ਹੋ ਨਾਲ ਹੀ ਮੁੜਿਆ, ਗੋਲ ਨੱਕ ਦਾ ਦੋਸਤੋ ਤੇ ਝਾਲਰ ਪੱਟੀ ਚੰਗੀ ਆ।
ਹਾਂਜੀ ਕਰਾਂਗੇ।
ਹਾਂ, ਦੇਖ ਸਕਦੇ ਹੋ ਦੋਸਤੋ ਝਾਲਰ ਪੱਟੀ, ਚਾਰ ਦੰਦ ਬੱਚਾ ਹੈ, ਕੰਨ ਕੁੰਨ ਠੀਕ ਆ। ਤੇ ਇਸੇ ਬਰੀਡਰ ਤੋਂ ਇਹ ਜਿਹੜੀ ਪਹਿਲਾਂ ਬੱਕਰੀ ਤੁਹਾਨੂੰ ਦਿਖਾਈ ਆ ਉਹ ਗੱਭਣ ਆ। ਠੀਕ ਆ, ਛੱਡ ਦਿਓ ਜੀ। ਤੇ ਇਸ ਤੋਂ ਅੱਗੇ ਬਾਈ ਜੀ ਇੱਕ ਆ ਕਾਲੀ ਬੱਕਰੀ ਆ ਦੇਸੀ, ਇਹਦੇ ਬਾਰੇ ਦੱਸਿਓ ਬਾਈ।
ਹਾਂਜੀ
ਇਹ ਗੱਭਣ ਲੱਗਦੀ ਆ, ਕਿੰਨੇ ਚਿਰ ਦੀ ਗੱਭਣ ਆ ਬਾਈ ਇਹ?
ਹਾਂਜੀ, ਗੱਭਣ ਹੈ ਜੀ। 2 ਕੁ ਮਹੀਨਿਆਂ ਦੀ ਇਹੀ ਆ ਬਸ ਜੀ।
ਇਹ ਵੀ 2 ਮਹੀਨਿਆਂ ਦੀ, ਗਰੰਟੀ ਨਾਲ ਆ ਨਾ ਬਾਈ?
ਹਾਂਜੀ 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 ਹਾਂਜੀ
ਠੀਕ ਆ ਬਾਈ। ਲਓ ਵੀ ਇਹ ਵੀ ਕੰਨ ਕੁੰਨ ਇਹਦਾ ਵੀ ਠੀਕ ਆ, ਦੇਸੀ ਆ, ਚਿੱਟੀ ਅੱਖ ਆ, ਬੀਟਲ ਕ੍ਰਾਸ ਕਹਿ ਸਕਦੇ ਆ ਆਪਾਂ ਇਹਨੂੰ। ਤੇ ਥਣ ਤੁਹਾਨੂੰ ਇਹਦੇ ਵੀ ਦਿਖਾ ਦਿੰਦੇ ਆ, ਥੋੜਾ ਜਿਹਾ ਥਣ ਛੋਟਾ ਇਹ ਵੀ ਵਿਖਾਉਂਦੀ ਆ। ਚੱਲਦੇ ਦੋਵੇਂ ਆ ਬਾਈ, ਸਾਫ ਆ ਉੱਤੋਂ ਲੇਵਾ ਲੂਆ, ਲੈ ਵੀ ਸਾਫ ਸੁਥਰੇ ਲੇਵੇ ਦੀ ਆ।
ਹਾਂਜੀ ਹਾਂ, ਚੱਲਦੇ ਦੋਵੇਂ। ਹਾਂਜੀ,
ਤੇ ਇਸ ਤੋਂ ਇਲਾਵਾ ਇੱਕ ਕਾਲੀ ਉਹ ਬੱਕਰੀ ਉਹ ਪੱਠ ਫੜ ਕੇ ਲਿਆਇਓ ਬਾਈ, ਉਹਦਾ ਕੰਨ ਕੁੰਨ ਚੰਗਾ ਖਰ। ਹਾਂਜੀ ਬਾਈ ਜੀ, ਇਹਦੀ ਕੀ ਡਿਟੇਲ ਆ ਜੀ?
ਇਹ ਵੀ ਗੱਭਣ ਹੈ ਜੀ।
ਕਿੰਨਵਾਂ ਸੂਆ ਬਾਈ ਇਹ?
ਇਹ ਪਹਿਲਾ ਸੂਆ ਜੀ।
ਅੱਛਾ, ਪਹਿਲੀ ਸੂਈ ਪੱਠ ਆ।
ਹਾਂਜੀ,
ਲਓ ਵੀ ਮਿੱਤਰੋ ਗੱਭਣ ਆ, ਕਿੰਨੇ ਕੁ ਚਿਰ ਦੀ ਹੋਊਗੀ? 3 ਕੁ ਮਹੀਨਿਆਂ ਦੀ ਬਾਈ ਇਹ?
ਬਸ ਹੈਗੀ ਇੰਨੇ ਕੁ ਤਕਰੀਬਨ ਹੈਗੀ ਆ 2.5-3 ਮਹੀਨਿਆਂ ਦੀ।
ਲਓ ਵੀ 3 ਮਹੀਨਿਆਂ ਦੀ ਪੱਠ ਆ, ਪਹਿਲਾ ਸੂਆ, ਕੰਨ ਕੁੰਨ ਇਹਦਾ ਚੰਗਾ, ਅੱਖ ਬਰਾਉਣ ਆ ਦੋਸਤੋ ਤੇ ਸਿੰਗਾਂ ਦਾ ਸਾਈਜ਼ ਤੁਹਾਨੂੰ ਦਿਖਾ ਦਿੰਦੇ। ਦੰਦੀ ਕਿਵੇਂ ਬਾਈ, ਵੇਖੀ ਮਾੜਾ ਜਿਹਾ। ਚਾਰ ਹੀ ਇਹ ਆ। ਲਓ ਜੀ, ਚਾਰ ਦੰਦ ਪੱਠ ਆ, ਪਹਿਲਾ ਸੂਆ। ਤੇ ਮੁੱਲ ਬਾਈ ਫਿਰ ਫੋਨ ਤੇ ਹੀ ਕਰਨਾ ਆਪਾਂ?
ਫੋਨ ਤੇ ਕਰ ਲਾਂਗੇ ਜੀ, ਜਿਵੇਂ ਜਿਵੇਂ ਜਚੂਗਾ ਅਗਲੇ ਨੂੰ।
ਠੀਕ ਹੈ। ਤੇ ਬਾਈ ਦਾ ਨੰਬਰ ਦੋਸਤੋ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾ ਦਿਆਂਗੇ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਤੇ ਪੰਜਾਂ ਨਗਾਂ ਦਾ ਸੌਦਾ ਕਰ ਲਓ। ਜੇ ਕਿਸੇ ਨੇ ਸਾਰੇ ਇਕੱਠੇ ਲੈਣੇ ਆ ਤਾਂ ਬਾਈ ਕਹਿੰਦਾ ਵੀ ਜਾਇਜ਼ ਮੁੱਲ ਨਾਲ ਦੇ ਦਿਆਂਗੇ। ਤੇ ਬਾਈ ਨੇ ਜ਼ਿਆਦਾ ਪਸ਼ੂ ਆ ਬਾਈ ਕੋਲੇ, ਇਸ ਕਰਕੇ ਬਾਈ ਨੇ ਇਹ ਸੇਲ ਕਰਨੇ ਆ। ਤੇ ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਤੇ। ਤੇ ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।